ਵੀਡੀਓ ਨੂੰ ਪੂਰੀ ਸੁਣਾਂਗੇ ਨਾ ਤੇ ਗੱਲ ਸਮਝ ਵਿੱਚ ਆ ਜਾਏ, ਇਸ ਕਰਕੇ ਜ਼ਰੂਰ ਸੁਣਿਓ। ਬੜੀ ਪਿਆਰੀ ਗੱਲ ਹੈ, ਟਿਕ ਕੇ ਸੁਣਨੀ ਪਏਗੀ। ਅਸੀਂ ਇੱਕ ਸ਼ਬਦ ਵਰਤਦੇ ਹਾਂ ਪ੍ਰਸ਼ਾਦ, ਇਹਦਾ ਮਤਲਬ ਪਤਾ ਕੀ ਹੈ? ਅਸੀਂ ਤੇ ਅੱਜ ਤੱਕ ਇਹੀ ਕਹਿ ਦਿੱਤਾ ਪ੍ਰਸ਼ਾਦ ਲਿਆ, ਪ੍ਰਸ਼ਾਦ ਦਿੱਤਾ ਜਾਂ ਪ੍ਰਸ਼ਾਦ ਬਣਾਇਆ, ਹਨਾ। ਚਾਰ ਤਰ੍ਹਾਂ ਦੇ ਪ੍ਰਸ਼ਾਦ ਦੀ ਗੱਲ ਮੈਂ ਤੁਹਾਡੇ ਨਾਲ ਕਰਨੀ ਹੈ ਅੱਜ, ਬੜੇ ਧਿਆਨ ਨਾਲ ਸੁਣਿਆ ਜੇ। ਪਹਿਲਾ ਪ੍ਰਸ਼ਾਦ ਹੈ ਗੁਰਪ੍ਰਸਾਦ, ਗੁਰੂ ਦੀ ਕਿਰਪਾ। ਪ੍ਰਸਾਦ ਦਾ ਮਤਲਬ ਹੈ ਕਿਰਪਾ, ਗੁਰੂ ਦੀ ਕਿਰਪਾ ਗੁਰਪ੍ਰਸਾਦ। ਪਹਿਲੀ ਕਿਰਪਾ, ਪਹਿਲਾ ਪ੍ਰਸ਼ਾਦ ਗੁਰਪ੍ਰਸਾਦ, ਗੁਰੂ ਦੀ ਕਿਰਪਾ। ਦੂਸਰਾ ਪ੍ਰਸ਼ਾਦ ਤਵੈ ਪ੍ਰਸਾਦ, ਤੇਰੀ ਕਿਰਪਾ, ਪਰਮਾਤਮਾ ਦੀ ਕਿਰਪਾ। ਤੇ ਤੀਜਾ ਪ੍ਰਸ਼ਾਦ ਇਨਹੀ ਕੇ ਪ੍ਰਸਾਦ। ਇਹਦਾ ਮਤਲਬ ਪਤਾ ਕੀ ਹੈ? ਗੌਰ ਨਾਲ ਸੁਣਿਓ ਹੁਣ ਗੱਲ ਨੂੰ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾ ਦਮਦਮਾ ਸਾਹਿਬ ਦੀ ਧਰਤੀ ਤੇ ਬੈਠੇ ਤੇ ਡੱਲਾ ਸਤਿਗੁਰਾਂ ਦੇ ਕੋਲ ਬੈਠਾ। ਪਾਤਸ਼ਾਹ ਯੁੱਧ ਕਿਵੇਂ ਜਿੱਤਿਆ? ਚਾਲੀ ਸਿੰਘ ਚਮਕੌਰ ਦੀ ਕੱਚੀ ਗੜ੍ਹੀ 'ਚ ਬੈਠੇ ਨੇ, ਇੱਧਰ ਖਦਰਾਣੀ ਦੀ ਢਾਬ ਤੇ ਚਾਲੀ ਸਿੰਘ ਲੜੇ ਤੇ ਫਿਰ ਵੀ ਯੁੱਧ ਜਿੱਤ ਗਏ। ਕਿਵੇਂ ਜਿੱਤ ਗਏ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਯੁੱਧ ਜਿੱਤੇ ਇਨਹੀ ਕੇ ਪ੍ਰਸਾਦ। ਆ ਜਿਹੜਾ ਮੇਰੇ ਸਾਹਮਣੇ ਖਾਲਸਾ ਬੈਠਾ ਨਾ ਡੱਲਿਆ, ਮੈਂ ਇਹਨਾਂ ਦੇ ਕਰਕੇ ਯੁੱਧ ਜਿੱਤਿਆ ਹਾਂ, ਨਹੀਂ ਤਾਂ ਮੈਂ ਯੁੱਧ ਨਹੀਂ ਸੀ ਜਿੱਤ ਸਕਦਾ। ਯੁੱਧ ਜਿੱਤੇ ਇਨਹੀ ਕੇ ਪ੍ਰਸਾਦ। ਇੱਕ ਪ੍ਰਸ਼ਾਦ ਹੈ ਖਾਲਸੇ ਦੀ ਕਿਰਪਾ ਤੇ ਚੌਥਾ ਪ੍ਰਸ਼ਾਦ ਹੈ ਕੜਾਹ ਪ੍ਰਸ਼ਾਦ। ਚੇਤੇ ਰੱਖਿਓ, ਜਿਹਨੂੰ ਗੁਰੂ ਦੀ ਕਿਰਪਾ ਮਿਲ ਗਈ ਉਹਨੂੰ ਰੱਬ ਦੀ ਕਿਰਪਾ ਮਿਲ ਗਈ, ਜਿਹਨੂੰ ਗੁਰ ਪ੍ਰਸਾਦ ਮਿਲ ਗਿਆ ਉਹਨੂੰ ਤਵੈ ਪ੍ਰਸਾਦ ਮਿਲ ਗਿਆ, ਜਿਹਨੂੰ ਤਵੈ ਪ੍ਰਸਾਦ ਮਿਲ ਗਿਆ ਉਹਨੂੰ ਖਾਲਸੇ ਦੀ ਕਿਰਪਾ ਮਿਲ ਗਈ, ਜਿਹਨੂੰ ਸੰਗਤ ਦੀ ਕਿਰਪਾ ਮਿਲ ਗਈ, ਜਿਹਨੂੰ ਖਾਲਸੇ ਦੀ ਕਿਰਪਾ ਮਿਲ ਗਈ ਉਹਨੂੰ ਕੜਾਹ ਪ੍ਰਸ਼ਾਦ ਮਿਲ ਗਿਆ। ਜਿਹਨੂੰ ਕੜਾਹ ਪ੍ਰਸ਼ਾਦ ਮਿਲ ਗਿਆ ਸਮਝ ਲਿਆ ਜੇ ਉਹਨੂੰ ਕਲਗੀਆਂ ਵਾਲੇ ਦੇ ਮੁਖ ਵਿੱਚ ਪਾਇਆ ਹੋਇਆ ਪ੍ਰਸ਼ਾਦ ਮਿਲ ਗਿਆ। ਫਿਰ ਦੇਖਿਓ ਕਿਵੇਂ ਜ਼ਿੰਦਗੀ ਬਣ।